ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਨ ਦਾ ਕੋਈ ਵੀ ਮੌਕਾ ਨਹੀਂ ਛੱਡਦੇ। ਇੱਥੇ ਲੋਕ ਚੰਦ ਪੈਸਿਆਂ ਦੀ ਖਾਤਰ ਇੱਕ ਦੂਸਰੇ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਨੇ ਤੇ ਹੁਣ ਕਸੂਤੇ ਫਸ ਗਏ ਨੇ Baba Ramdev. ਜੀ ਹਾਂ, ਉਹਨਾਂ ਦੀ ਜਿਹੜੇ ਪ੍ਰੋਡਕਟ ਨੇ ਉਹ ਲੋਕ ਘਰਾਂ ਦੇ ਵਿੱਚ ਬੇਹੱਦ ਪਸੰਦ ਵੀ ਕਰਦੇ ਨੇ ਤੇ ਵਰਤਦੇ ਵੀ ਨੇ, ਪਰ ਜਦੋਂ ਇਹ ਪਤਾ ਚੱਲੇ ਕਿ ਉਹਨਾਂ ਦੇ ਕੁਝ ਪ੍ਰੋਡਕਟ ਨੇ ਜਿਹੜੇ ਉਹਨਾਂ ਦੇ ਵਿੱਚ ਮਿਲਾਵਟ ਆ, ਤਾਂ ਤੁਸੀਂ ਕੀ ਸੋਚੋਗੇ? ਕਿਉਂਕਿ ਇੱਕ ਭਰੋਸਾ ਕਰਕੇ ਅਸੀਂ ਇੱਕ ਚੀਜ਼ ਖਰੀਦਦੇ ਆ ਕਿ ਵਾਕਈ ਇਹ ਸਹੀ ਹੋਵੇਗੀ ਸਾਡੇ ਲਈ, ਵਰਤਣੀ ਵੀ ਸਾਡੇ ਲਈ ਸਹੀ ਹੋਵੇਗੀ, ਪਰ ਜਦੋਂ ਤੁਹਾਨੂੰ ਪਤਾ ਚੱਲੇਗਾ ਕਿ ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਹੈ ਤਾਂ ਤੁਹਾਡਾ ਭਰੋਸਾ ਉਸ ਇਨਸਾਨ ਤੋਂ ਉੱਠ ਜਾਵੇਗਾ। ਹੁਣ ਗੱਲ ਕਰ ਰਹੇ ਹਾਂ ਅਸੀਂ ਬਾਬੇ ਰਾਮਦੇਵ ਦੀ, ਜਿਸ ਦੇ ਕਿ ਪ੍ਰੋਡਕਟ ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਲਿਆ ਕੇ ਇਸਤੇਮਾਲ ਕਰਦੇ ਨੇ। ਤਾਂ ਸਭ ਤੋਂ ਪਹਿਲਾਂ ਅਸੀਂ ਦੱਸਦੇ ਕਿ ਸੋਨ ਪਾਪੜੀ ਦੇ ਪ੍ਰੋਡਕਟ ਜਿਹੜੇ ਬਾਬੇ ਰਾਮਦੇਵ ਦਾ ਉਹਨਾਂ ਦੇ ਉੱਤੇ ਟੈਗ ਲੱਗਿਆ ਸੀ, ਜਦੋਂ ਉਸਦੇ ਸੈਂਪਲ ਲਏ ਜਾਂਦੇ ਨੇ ਤਾਂ ਉਹ ਸੈਂਪਲ ਫੇਲ ਹੋ ਜਾਂਦੇ ਨੇ, ਜਿਸ ਦੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤਿੰਨ ਲੋਕਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਹੁਣ ਇੱਥੇ ਦੱਸਦੇ ਕਿ ਚਾਹੇ ਹੋਟਲ ਹੋਵੇ, ਚਾਹੇ ਫਿਰ ਕੋਈ ਢਾਬਾ ਹੋਵੇ, ਚਾਹੇ ਫਿਰ ਇਸ ਤਰ੍ਹਾਂ ਬਾਬੇ ਰਾਮਦੇਵ ਦੇ ਪ੍ਰੋਡਕਟ ਹੋਣ, ਪਰ ਜੇਕਰ ਸਾਨੂੰ ਪਤਾ ਚੱਲੇ ਕਿ ਉਹਨਾਂ ਪ੍ਰੋਡਕਟਾਂ ਦੇ ਵਿੱਚ ਮਿਲਾਵਟ ਹੈ, ਸਾਡੀ ਸਿਹਤ ਦੇ ਨਾਲ ਖਿਲਵਾੜ ਕੀਤਾ ਗਿਆ, ਤਾਂ ਤੁਹਾਨੂੰ ਵੀ ਇੱਕ ਵਾਰ ਗੁੱਸਾ ਜ਼ਰੂਰ ਆਏਗਾ। ਸੁਪਰੀਮ ਕੋਰਟ ਦੀ ਸਖਤੀ ਤੋਂ ਬਾਅਦ Baba Ramdev ਦੀ ਕੰਪਨੀ ਪਤੰਜਲੀ ਦੀਆਂ ਮੁਸੀਬਤਾਂ ਘੱਟ ਹੋਣ ਦੇ ਸੰਕੇਤ ਨਹੀਂ ਮਿਲ ਰਿਹਾ। ਤਾਂ ਪਿਥੋਰਾਗੜ੍ਹ ਉੱਤਰਾਖੰਡ ਦੇ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਨੇ ਪਤੰਜਲੀ ਆਯੁਰਵੇਦ ਲਿਮਟਿਡ ਦੇ ਇੱਕ ਸਹਾਇਕ ਮੈਨੇਜਰ ਸਮੇਤ ਤਿੰਨ ਲੋਕਾਂ ਨੂੰ ਸੋਨ ਪਾਪੜੀ ਦੇ ਟੈਸਟ ਵਿੱਚ ਫੇਲ ਹੋਣ ਲਈ 6 ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਹੈ। ਤਿੰਨਾਂ ਤੇ ਜੁਰਮਾਨਾ ਵੀ ਲਗਾਇਆ ਗਿਆ। ਦੱਸਦੇ ਕਿ 17 ਅਕਤੂਬਰ 2019 ਨੂੰ ਇੱਕ ਫੂਡ ਸੇਫਟੀ ਇੰਸਪੈਕਟਰ ਨੇ ਪਿਥੋਰਾਗੜ੍ਹ ਦੇ ਬੈਰੀਨਾਗ ਦੇ ਮੁੱਖ ਬਾਜ਼ਾਰ ਦੇ ਵਿੱਚ ਲੀਲਾਧਰ ਪਾਠਕ ਦੀ ਦੁਕਾਨ ਦਾ ਦੌਰਾ ਕੀਤਾ, ਜਿੱਥੇ ਪਤੰਜਲੀ ਨ ਵਰਤਣ ਤੇ ਦੱਸਦੇ ਕਿ ਇਲਾਇਚੀ ਸੋਨ ਪਾਪੜੀ ਬਾਰੇ ਚੇਤਾਵਾਂ ਪ੍ਰਗਟਾਈਆਂ ਗਈਆਂ। ਜਾਣੀ ਕਿ ਜਿਹੜੇ ਇਹ ਸੋਨ ਪਾਪੜੀ ਦੀ ਗੱਲ ਚੱਲ ਰਹੀ ਹੈ ਤਾਂ ਉਸ ਦੇ ਵਿੱਚ ਚੇਤਾਵਾਂ ਪ੍ਰਗਟ ਕੀਤੀਆਂ ਗਈਆਂ ਸਨ, ਨਮੂਨੇ ਇਕੱਠੇ ਕੀਤੇ ਗਏ ਤੇ ਰਾਮਨਗਰ ਕਾਨਾ ਜੀ ਤਾਂ ਗੱਲ ਕਰ ਲਈਏ ਇਹਨਾਂ ਦੇ ਜਦੋਂ ਟੈਸਟ ਹੁੰਦੇ ਨੇ, ਜਦੋਂ ਇਹਨਾਂ ਦੇ ਟੈਸਟ ਫੇਲ ਹੁੰਦੇ ਨੇ, ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਇੱਥੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਸ ਤੋਂ ਬਾਅਦ ਉੱਤਰਾਖੰਡ ਦੇ ਰੁੜਦੂਪੁਰ ਊਧਮ ਸਿੰਘ ਨਗਰ ਚ ਸਥਿਤ State Food and Drug Testing Laboratory ਵਿਖੇ ਫੋਰੈਂਸਿਕ ਜਾਂਚ ਕਰਵਾਈ ਗਈ। ਦਸੰਬਰ 2020 ਦੇ ਵਿੱਚ ਰਾਜ ਦੇ ਖੁਰਾਕ ਸੁਰੱਖਿਆ ਵਿਭਾਗ ਨੂੰ ਪ੍ਰਯੋਗਸ਼ਾਲਾ ਤੋਂ ਇੱਕ ਰਿਪੋਰਟ ਮਿਲੀ, ਜਿਸ ਦੇ ਵਿੱਚ ਮਠਿਆਈਆਂ ਦੀ ਘਟੀਆ ਗੁਣਵੱਤਾ ਦਾ ਸੰਕੇਤ ਮਿਲਿਆ। ਇਸ ਤੋਂ ਬਾਅਦ ਕਾਰੋਬਾਰੀ ਲੀਲਾਧਰ ਪਾਠਕ, ਡਿਸਟ੍ਰੀਬਿਊਟਰ ਅਜੇ ਜੋਸ਼ੀ ਅਤੇ ਪਤੰਜਲੀ ਦੇ ਸਹਾਇਕ ਮੈਨੇਜਰ ਅਭਿਸ਼ੇਕ ਕੁਮਾਰ ਵਿਰੁੱਧ ਕੇਸ ਦਰਜ ਕੀਤਾ ਗਿਆ। ਦੱਸਦੇ ਕਿ ਸੁਣਵਾਈ ਤੋਂ ਬਾਅਦ ਅਦਾਲਤ ਨੇ ਤਿੰਨਾਂ ਨੂੰ Food Safety and Standard Act 2006 ਦੀ ਧਾਰਾ 59 ਤਹਿਤ ਤਿੰਨਾਂ ਨੂੰ 6 ਮਹੀਨਿਆਂ ਦੀ ਸਜ਼ਾ ਤੇ ਗੱਲ ਕਰ ਲਈਏ 5 ਤੋਂ 10,000 ਅਤੇ 25,000 ਰੁਪਏ ਦੇ ਜੁਰਮਾਨੇ ਲਗਾਏ ਗਏ ਨੇ। ਅਦਾਲਤ ਨੇ Food Safety and ਸਟੈਂਡਰਡ ਐਕਟ 2006 ਤਹਿਤ ਆਪਣਾ ਫੈਸਲਾ ਸੁਣਾਇਆ। ਫੂਡ ਸੇਫਟੀ ਅਧਿਕਾਰੀ ਨੇ ਕਿਹਾ ਕਿ ਅਦਾਲਤ ਦੇ ਵਿੱਚ ਪੇਸ਼ ਕੀਤੇ ਗਏ ਸਬੂਤ ਸਪਸ਼ਟ ਤੌਰ ਤੇ ਉਤਪਾਦ ਦੀ ਘਟੀਆ ਗੁਣਵੱਤਾ ਦਰਸਾਉਂਦੇ ਨੇ, ਜਿਸ ਕਰਕੇ ਹੁਣ ਇਹਨਾਂ ਨੂੰ ਜਿਹੜੀ ਸਜ਼ਾ ਇਹਨਾਂ ਦੀ ਬਣਦੀ ਦਿੱਤੀ ਗਈ ਆ। ਦੱਸ ਦਈਏ ਕਿ ਇਸ ਤਰ੍ਹਾਂ ਲੋਕਾਂ ਦੀ ਸਿਹਤ ਨਾਲ ਇਹ ਪਹਿਲੀ ਵਾਰ ਖਿਲਵਾੜ ਨਹੀਂ ਹੋਇਆ, ਬਲਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਅਜਿਹੀਆਂ ਖਬਰਾਂ, ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਜੋ ਸਾਨੂੰ ਸਭ ਨੂੰ ਹੈਰਾਨ ਕਰ ਦਿੰਦੇ ਨੇ ਕਿ ਲੋਕ ਕੁਝ ਪੈਸਿਆਂ ਦੀ ਖਾਤਰ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਨ ਤੇ ਲੱਗੇ ਹੋਏ ਨੇ। ਇਸ ਤੋਂ ਪਹਿਲਾਂ ਜੇਕਰ ਅਸੀਂ ਗੱਲ ਕਰ ਲਈਏ, ਇੱਕ ਪਟਿਆਲਾ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ, ਜਿੱਥੇ ਕਿ ਕੇਕ ਖਾਣ ਦੇ ਨਾਲ ਇੱਕ ਨਿੱਕੀ ਬੱਚੀ ਦੀ ਮੌਤ ਹੋ ਜਾਂਦੀ ਹੈ। ਤੇ ਇਸ ਤੋਂ ਬਾਅਦ ਵੀ ਹੋਰ ਕਈ ਮਾਮਲੇ ਸਾਹਮਣੇ ਆਏ ਸੀ, ਜਿੱਥੇ ਕਿ ਕਈਆਂ ਦੀ ਸਿਹਤ ਖਰਾਬ ਹੋ ਗਈ ਸੀ। ਇੱਕ ਪਰਿਵਾਰ ਦੀ ਰੈਸਟੋਰੈਂਟ ਦੇ ਵਿੱਚ ਰੋਟੀ ਖਾਂਦੇ ਸਮੇਂ ਉਹਨਾਂ ਨੂੰ ਉਲਟੀਆਂ ਲੱਗ ਜਾਂਦੀਆਂ ਨੇ, ਮੂੰਹ ਦੇ ਅੰਦਰੋਂ ਖੂਨ ਵਗਣ ਲੱਗ ਜਾਂਦਾ। ਪਰ ਜੇਕਰ ਇਸ ਸੋਨ ਪਾਪੜੀ ਨੂੰ ਲੋਕ ਇਸਤੇਮਾਲ ਕਰਦੇ, ਇਸਤੇਮਾਲ ਕਰਨ ਤੋਂ ਬਾਅਦ ਜੇਕਰ ਕਿਸੇ ਦਾ ਕੋਈ ਨੁਕਸਾਨ ਨਾ ਹੁੰਦਾ, ਜਾਂ ਫਿਰ ਆਪਾਂ ਇਹ ਕਹਿ ਸਕਦੇ ਹਾਂ ਕਿ ਜੇਕਰ ਕੋਈ ਇਸਤੇਮਾਲ ਕਰਦਾ ਇਸ ਨੂੰ, ਕਿਸੇ ਦੀ ਜਾਨ ਵੀ ਜਾ ਸਕਦੀ ਸੀ, ਤਾਂ ਇਸ ਦਾ ਜ਼ਿੰਮੇਵਾਰ ਕੌਣ ਹੁੰਦਾ? ਕਿਉਂਕਿ Baba Ramdev ਦਾ ਇਹ ਪਹਿਲਾ ਪ੍ਰੋਡਕਟ ਨਹੀਂ ਹੈ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਪ੍ਰੋਡਕਟ ਸਾਹਮਣੇ ਆ ਚੁੱਕੇ ਨੇ ਜਿਹੜੇ ਲੋਕ ਘਰਾਂ ਦੇ ਵਿੱਚ ਇਸਤੇਮਾਲ ਕਰਦੇ ਨੇ। ਪਰ ਜੇਕਰ ਇਹਨਾਂ ਦੇ ਕਿਸੇ ਵੀ ਪ੍ਰੋਡਕਟ ਦੇ ਨਾਲ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਤਾਂ ਉਸ ਦੇ ਜ਼ਿੰਮੇਵਾਰ ਕਿਸ ਨੂੰ ਮੰਨਿਆ ਜਾਵੇਗਾ ਤੇ ਕਿਸ ਦੇ ਉੱਤੇ ਫਿਰ ਕਾਰਵਾਈ ਹੋਵੇਗੀ? ਹੁਣ ਤੁਹਾਨੂੰ ਦੱਸਿਆ ਕਿ ਸੁਪਰੀਮ ਕੋਰਟ ਦੀ ਸਖਤੀ ਤੋਂ ਬਾਅਦ Baba Ramdev ਦੀ ਕੰਪਨੀ ਪਤੰਜਲੀ ਦੀਆਂ ਮੁਸੀਬਤਾਂ ਜਿਹੜੀਆਂ ਉਹ ਘੱਟ ਦੇ ਸੰਕੇਤ ਨਹੀਂ ਮਿਲ ਰਹੇ, ਯਾਨੀ ਕਿ ਉਹਨਾਂ ਦੀਆਂ ਜਿਹੜੀਆਂ ਮੁਸੀਬਤਾਂ ਨੇ ਵੱਧਦੀਆਂ ਜਾ ਰਹੀਆਂ ਨੇ। ਪ੍ਰੋਡਕਟ ਉਤੇ ਉਹਨਾਂ ਦੇ ਜਦੋਂ ਉਹਨਾਂ ਦੀ ਜਾਂਚ ਕੀਤੀ ਜਾਂਦੀ ਆ, ਉਹਨਾਂ ਦੇ ਟੈਸਟ ਲਏ ਜਾਂਦੇ ਨੇ, ਪਰ ਜਿਹੜੇ ਟੈਸਟ ਨੇ ਉਹ ਬਿਲਕੁਲ ਫੇਲ ਹੋ ਜਾਂਦੇ ਨੇ। ਜੀ ਹਾਂ, ਬਿਲਕੁਲ ਉਹਨਾਂ ਦੇ ਵਿੱਚ ਮਿਲਾਵਟ ਪਾਈ ਜਾਂਦੀ ਹੈ ਇੱਕ ਤਰ੍ਹਾਂ ਦੀ, ਜਿਸ ਤੋਂ ਬਾਅਦ ਤਿੰਨ ਲੋਕਾਂ ਦੇ ਉੱਤੇ ਕੇਸ ਦਰਜ ਕੀਤਾ ਗਿਆ ਤੇ ਉਹਨਾਂ ਨੂੰ 6 ਮਹੀਨੇ ਦੀ ਜਿਹੜੀ ਆ ਕੈਦ ਸੁਣਾ ਦਿੱਤੀ ਗਈ ਆ ਅਤੇ ਤਿੰਨਾਂ ਦੇ ਉੱਤੇ ਜੁਰਮਾਨਾ ਵੀ ਲਗਾ ਦਿੱਤਾ ਗਿਆ। ਸਭ ਤੋਂ ਵੱਡੀ ਗੱਲ ਤਾਂ ਇਹ ਕਿ 17 ਅਕਤੂਬਰ 2019 ਨੂੰ ਇੱਕ ਫੂਡ ਸੇਫਟੀ ਇੰਸਪੈਕਟਰ ਨੇ ਪਿਥੋਰਾਗੜ੍ਹ ਦੇ ਬਿਆਰੀਨਾਗ ਦੇ ਮੁੱਖ ਬਾਜ਼ਾਰ ਦੇ ਵਿੱਚ ਲੀਲਾਧਰ ਪਾਠਕ ਦੀ ਦੁਕਾਨ ਦਾ ਦੌਰਾ ਕੀਤਾ, ਜਿੱਥੇ ਪਤੰਜਲੀ ਨਵਰਤਨ ਇਲਾਇਚੀ ਸੋਨ ਪਾਪੜੀ ਬਾਰੇ ਚਿੰਤਾਵਾਂ ਪ੍ਰਗਟਾਈਆਂ ਗਈਆਂ ਸਨ। ਨਮੂਨੇ ਇਕੱਠੇ ਕੀਤੇ ਗਏ ਤੇ ਰਾਮਨਗਰ ਕਾਨਾ ਜੀ ਡਿਸਟ੍ਰੀਬਿਊਟਰ ਦੇ ਨਾਲ ਨਾਲ ਪਤੰਜਲੀ ਆਯੁਰਵੇਦ ਲਿਮਟਿਡ ਨੂੰ ਨੋਟਿਸ ਜਾਰੀ ਕੀਤੇ ਗਏ ਸਨ। ਇਸ ਤੋਂ ਬਾਅਦ ਉੱਤਰਾਖੰਡ ਦੇ ਰੁਰਦੂਪੁਰ ਊਧਮ ਸਿੰਘ ਨਗਰ ਚ ਸਥਿਤ, ਜਿੱਥੇ ਕਿ State Food and Drugs Testing Laboratory ਦੇ ਵਿਖੇ ਫੋਰੈਂਸਿਕ ਜਾਂਚ ਕਰਵਾਈ ਗਈ। ਦਸੰਬਰ 2020 ਦੇ ਵਿੱਚ ਰਾਜ ਦੇ ਖੁਰਾਕ ਸੁਰੱਖਿਆ ਵਿਭਾਗ ਨੂੰ ਪ੍ਰਯੋਗਸ਼ਾਲਾ ਤੋਂ ਇੱਕ ਰਿਪੋਰਟ ਮਿਲੀ ਸੀ, ਜਿਸ ਦੇ ਵਿੱਚ ਮਠਿਆਈਆਂ ਦੀ ਘਟੀਆ ਗੁਣਵੱਤਾ ਦਾ ਸੰਕੇਤ ਮਿਲਿਆ। ਇਸ ਤੋਂ ਬਾਅਦ ਕਾਰੋਬਾਰੀ ਲੀਲਾਧਰ ਪਾਠਕ, ਡਿਸਟ੍ਰੀਬਿਊਟਰ ਅਜੇ ਜੋਸ਼ੀ ਅਤੇ ਪਤੰਜਲੀ ਦੇ ਸਹਾਇਕ ਮੈਨੇਜਰ ਅਭਿਸ਼ੇਕ ਕੁਮਾਰ ਵਿਰੁੱਧ ਕੇਸ ਦਰਜ ਕੀਤਾ ਗਿਆ। ਸੁਣਵਾਈ ਤੋਂ ਬਾਅਦ ਅਦਾਲਤ ਨੇ ਇਹਨਾਂ ਤਿੰਨਾਂ ਦੇ ਕੋਲੋਂ 5-5, 10-10 ਹਜ਼ਾਰ ਅਤੇ 25,000 ਦਾ ਇਹਨਾਂ ਨੂੰ ਜੁਰਮਾਨਾ ਲਗਾਇਆ, ਕਿਉਂਕਿ ਇਹ ਲੋਕ ਜਿਹੜੇ ਨੇ ਇੱਕ ਟੈਗ ਦਾ ਨਾਮ ਤਾਂ ਚਲੋ ਦੇ ਦਿੱਤਾ ਜਾਂਦਾ ਆ ਕਿ ਇਹ ਫਲਾਨੀ ਕੰਪਨੀ ਦਾ, ਜਾਂ ਅਸੀਂ ਕਹਿ ਸਕਦੇ ਜਿਵੇਂ ਆਪਾਂ ਕਹਿੰਦੇ ਬਹੁਤ ਸਾਰੀਆਂ ਅਜਿਹੀਆਂ ਕੰਪਨੀਆਂ ਨੇ ਜਿਨ੍ਹਾਂ ਦੇ ਟੈਗ ਲੱਗ ਜਾਂਦੇ ਨੇ ਖਾਣ ਪੀਣ ਵਾਲੀ ਚੀਜ਼ ਦੇ ਉੱਤੇ, ਪਰ ਇਸ ਦਾ ਜ਼ਿੰਮੇਵਾਰ ਤਾਂ ਉਸ ਕੰਪਨੀ ਨੂੰ ਹੀ ਮੰਨਿਆ ਜਾਵੇਗਾ ਜਿਹੜੀ ਪ੍ਰੋਡਕਟ ਬਣਾਉਂਦੀ ਆ।
ਸਭ ਤੋਂ ਵੱਡੀ ਗੱਲ ਕੀ ਆ ਕਿ ਜਦੋਂ ਵੀ ਅਸੀਂ ਕੋਈ ਪ੍ਰੋਡਕਟ ਖਰੀਦਦੇ ਆ, ਸਾਨੂੰ ਲੋੜ ਆ ਉਹਨਾਂ ਪ੍ਰੋਡਕਟਾਂ ਦੇ ਉੱਤੇ ਇਹ ਵੀ ਦੇਖਣ ਦੀ ਕਿ ਆਖਿਰ ਇਹ ਕਦੋਂ ਬਣਿਆ ਸੀ, ਕਦੋਂ ਇਸ ਦੀ ਪੈਕਿੰਗ ਹੁੰਦੀ ਆ ਤੇ ਕਿੰਨੇ ਸਮੇਂ ਤੱਕ ਅਸੀਂ ਇਸ ਨੂੰ ਇਸਤੇਮਾਲ ਕਰ ਸਕਦੇ ਆ, ਕਿ ਇਸ ਦੀ ਐਕਸਪਾਇਰੀ ਡੇਟ ਕੀ ਆ। ਬਹੁਤ ਸਾਰੇ ਲੋਕ ਇਹ ਗਲਤੀਆਂ ਕਰ ਬੈਠਦੇ ਨੇ ਕਿ ਜਦੋਂ ਖਾਣ ਪੀਣ ਵਾਲੀ ਚੀਜ਼ ਵੀ ਕਹਿ ਲਈਏ ਜਾਂ ਅਸੀਂ ਆਪਣੇ ਬਾਡੀ ਦੇ ਉੱਤੇ ਇਸਤੇਮਾਲ ਕਰਨ ਵਾਲੀ ਕੋਈ ਚੀਜ਼ ਕਹਿ ਦਈਏ, ਜਦੋਂ ਅਸੀਂ ਖਰੀਦਦੇ ਹਾਂ ਤਾਂ ਅਸੀਂ ਇਹ ਨਹੀਂ ਦੇਖਦੇ ਕਿ ਉਹਦੀ ਐਕਸਪਾਇਰੀ ਡੇਟ ਕੀ ਆ, ਕਿਉਂਕਿ ਜੇਕਰ ਅਸੀਂ ਐਕਸਪਾਇਰੀ ਡੇਟ ਦੇਖਦੇ ਹਾਂ ਜਾਂ ਅਸੀਂ ਇਹਨਾਂ ਚੀਜ਼ਾਂ ਦੀ ਦੇਖਭਾਲ ਕਰਦੇ ਹਾਂ ਕਿ ਹਾਂ ਇਸ ਦੇ ਵਿੱਚ ਕੋਈ ਮਿਲਾਵਟ ਤਾਂ ਨਹੀਂ ਹੈ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਦੀ ਸਮੈਲ ਨਾਲ ਵੀ ਪਤਾ ਲੱਗ ਜਾਂਦਾ ਕਿ ਇਹ ਚੀਜ਼ ਕਿੱਦਾਂ ਬਣਾਈ ਗਈ ਹੋਵੇਗੀ ਜਾਂ ਇਸ ਦੇ ਵਿੱਚ ਕੋਈ ਮਿਲਾਵਟ ਤਾਂ ਨਹੀਂ ਆ। ਪਰ ਇੱਥੇ ਬਾਬੇ ਰਾਮਦੇਵ ਦੇ ਪ੍ਰੋਡਕਟਾਂ ਦੀ ਜੇ ਗੱਲ ਕਰਦੇ ਆ ਤਾਂ ਬਹੁਤ ਸਾਰੇ ਲੋਕ ਇਸਤੇਮਾਲ ਕਰਦੇ ਸੀ, ਲੋਕਾਂ ਨੂੰ ਵਿਸ਼ਵਾਸ ਸੀ ਕਿ ਉਹਨਾਂ ਦੇ ਪ੍ਰੋਡਕਟਾਂ ਦਾ ਬਹੁਤ ਸਾਰਾ ਫਾਇਦਾ ਜਿਹੜਾ ਆ ਉਹਨਾਂ ਨੂੰ ਹੋ ਰਿਹਾ, ਚਾਹੇ ਉਹ ਕੋਈ ਆਇਲ ਹੋਵੇ, ਚਾਹੇ ਘਰ ਦੇ ਵਿੱਚ ਵਰਤਣ ਵਾਲਾ ਸਬਜ਼ੀਆਂ ਬਣਾਉਣ ਦੇ ਲਈ ਕੋਈ ਚੀਜ਼ ਹੋਵੇ, ਆਟਾ ਹੋਵੇ, ਬਹੁਤ ਸਾਰੇ ਪ੍ਰੋਡਕਟ Baba Ramdev ਦੇ ਨਾਮ ਤੇ ਆ ਚੁੱਕੇ ਨੇ। ਪਰ ਜਦੋਂ ਹੁਣ ਸੋਨ ਪਾਪੜੀ ਦੇ ਟੈਸਟ ਲਏ ਜਾਂਦੇ ਨੇ, ਜਦੋਂ ਉਸ ਦੇ ਵਿੱਚ ਮਿਲਾਵਟ ਪਾਈ ਜਾਂਦੀ ਆ ਤੇ ਰਿਪੋਰਟਾਂ ਸਾਹਮਣੇ ਆਉਂਦੀਆਂ ਨੇ, ਉਹ ਰਿਪੋਰਟਾਂ ਹੈਰਾਨ ਕਰ ਦੇਣ ਵਾਲੀਆਂ ਸੀ, ਜਿਸ ਤੋਂ ਬਾਅਦ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ 6 ਮਹੀਨੇ ਦੀ ਅਤੇ ਉਹਨਾਂ ਦੇ ਉੱਤੇ ਜੁਰਮਾਨਾ ਵੀ ਲਗਾ ਦਿੱਤਾ ਗਿਆ। ਇਸ ਮਾਮਲੇ ਦੀ ਗੱਲ ਕਰੀਏ ਤਾਂ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਬਲਕਿ ਇਸ ਤੋਂ ਪਹਿਲਾਂ ਬਹੁਤ ਸਾਰੇ ਮਾਮਲੇ ਨੇ ਜੋ ਬੇਹੱਦ ਹੈਰਾਨ ਕਰ ਦੇਣ ਵਾਲੇ ਨੇ, ਜਿਨ੍ਹਾਂ ਨੂੰ ਦੇਖ ਕੇ ਇਹ ਸਾਫ਼ ਸਾਬਿਤ ਹੋ ਜਾਂਦਾ ਹੈ ਕਿ ਲੋਕ ਚੰਦ ਪੈਸਿਆਂ ਦੀ ਖਾਤਰ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਨੇ। ਤੇ ਖਿਲਵਾੜ ਕਰਦਾ ਵੀ ਕੌਣ ਆ? ਸਾਡੇ ਆਪਣੇ ਲੋਕ ਹੀ ਸਾਡੇ ਨਾਲ ਖਿਲਵਾੜ ਕਰ ਰਹੇ ਨੇ। ਪਰ ਸਭ ਤੋਂ ਵੱਡੀ ਗੱਲ ਤਾਂ ਇਹ ਕਿ ਜੇਕਰ ਲੋਕ ਚਾਹਣ ਤਾਂ ਇੱਕ ਨੰਬਰ ਦੀ ਚੀਜ਼ ਵੀ ਉਹ ਵੇਚ ਸਕਦੇ ਨੇ ਤੇ ਇੱਕ ਨੰਬਰ 'ਚ ਲੋਕ ਚੀਜ਼ ਖਰੀਦ ਵੀ ਸਕਦੇ ਨੇ। ਪਰ ਮਿਲਾਵਟ ਕਰਨ ਦਾ ਕੀ ਕਾਰਨ ਰਹਿੰਦਾ ਕਿ ਮਿਲਾਵਟ ਕਰਨ ਦੇ ਨਾਲ ਜ਼ਿਆਦਾ ਨਫਾ ਹੁੰਦਾ ਆ ਜਾਂ ਅਸੀਂ ਇਹ ਕਹਿੰਦੇ ਕਿ ਉਹਨਾਂ ਦਾ ਖਰਚਾ ਘੱਟ ਆਉਂਦਾ ਆ? ਕਿਉਂਕਿ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਕਰਨੀ ਚਾਹੀਦੀ ਹੈ। ਤੇ ਜਦੋਂ ਅਸੀਂ ਦੱਸਦੇ ਕਿ ਵੱਡੇ ਵੱਡੇ ਰੈਸਟੋਰੈਂਟਾਂ ਦੀਆਂ ਅਜਿਹੀਆਂ ਵੀਡੀਓ ਆਉਂਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਜਾਂਦਾ। ਖਾਣੇ ਦੀ ਗੱਲ ਕਰ ਲਈ, ਜਦੋਂ ਲੋਕ ਖਾਣਾ ਕਿਤੇ ਖਾਣ ਬੈਠ ਜਾਂਦੇ ਨੇ, ਕਿਸੇ ਨੂੰ ਕਾਕਰੋਚ ਮਿਲਦਾ ਖਾਣ ਦੇ ਵਿੱਚੋਂ, ਕਿਸੇ ਨੂੰ ਛਿਪਕਲੀ ਮਿਲਦੀ ਆ, ਕਿਸੇ ਨੂੰ ਕੋਈ ਚੀਜ਼ ਮਿਲਦਾ, ਜਾਂ ਅਸੀਂ ਕਹਿੰਦੇ ਕੋਈ ਜਾਨਵਰ ਮਰਿਆ ਹੋਇਆ ਇਹਨਾਂ ਖਾਣ ਪੀਣ ਵਾਲੀਆਂ ਚੀਜ਼ਾਂ ਚੋਂ ਮਿਲਦਾ। ਜਾਂ ਤਾਂ ਇਹ ਕਹਿ ਸਕਦੇ ਕਿ ਲੋਕ ਧਿਆਨ ਦੇ ਨਾਲ ਉਹਨਾਂ ਚੀਜ਼ਾਂ ਨੂੰ ਬਣਾਉਂਦੇ ਨਹੀਂ, ਉਹਨਾਂ ਨੂੰ ਢੱਕ ਕੇ ਨਹੀਂ ਰੱਖਦੇ, ਉਹਨਾਂ ਦੇ ਵਿੱਚੋਂ 100 ਗੰਦਗੀ, ਜਿਵੇਂ ਅਸੀਂ ਮੱਖੀਆਂ ਦੀ ਗੱਲ ਕਰ ਲਈਏ, ਮੱਖੀਆਂ ਬੈਠਦੀਆਂ ਨੇ, 100 ਗੰਦਗੀ ਜਿਹੜੀ ਆ ਲੋਕਾਂ ਨੂੰ ਖਵਾਈ ਜਾਂਦੀ ਆ, ਜਿਸ ਦੇ ਕਰਕੇ ਲੋਕਾਂ ਦੀ ਸਿਹਤ ਜਿਹੜੀ ਆ ਖਰਾਬ ਹੋ ਜਾਂਦੀ ਆ। ਤਾਂ ਇੱਥੇ ਉਹਨਾਂ ਮਾਮਲਿਆਂ ਨੂੰ ਲੈ ਕੇ ਹੁਣ ਜੇ ਗੱਲ ਕਰ ਲਈਏ ਤਾਂ ਕੋਈ ਵੀ ਠੋਸ ਕਾਰਵਾਈ ਨਹੀਂ ਕੀਤੀ ਗਈ, ਕਿਉਂਕਿ ਇਹਨਾਂ ਲੋਕਾਂ ਨੂੰ ਜਿਹੜਾ ਆ ਇੱਕ ਵਾਰ ਤਾਂ ਸਬਕ ਸਿਖਾਉਣਾ ਚਾਹੀਦਾ ਜੋ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਦੇ ਨੇ, ਕਿ ਆਖਿਰ ਉਹਨਾਂ ਨੂੰ ਕਿਸ ਨੇ ਅਧਿਕਾਰ ਦਿੱਤਾ ਕਿਸ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਨ ਦਾ। ਸਭ ਤੋਂ ਵੱਡੀ ਗੱਲ, ਲੋਕ ਤਾਂ ਵਿਸ਼ਵਾਸ ਕਰਕੇ ਅਗਲੇ ਦੀ ਦੁਕਾਨ ਤੇ ਜਾਂਦੇ ਨੇ, ਅਗਲੇ ਦੀ ਸ਼ਾਪ ਤੇ ਜਾਂਦੇ ਨੇ, ਪਰ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਇਸ ਤਰ੍ਹਾਂ ਉਹਨਾਂ ਦੇ ਨਾਲ ਹੋ ਜਾਵੇਗਾ। ਪਰ ਲੋੜ ਹੈ ਲੋਕਾਂ ਨੂੰ ਇਹ ਚੀਜ਼ਾਂ ਸਮਝਣ ਦੀ ਤੇ ਜਿਹੜੇ ਦੁਕਾਨਦਾਰ ਨੇ ਉਹਨਾਂ ਨੂੰ ਵੀ ਲੋੜ ਹੈ ਇਹਨਾਂ ਚੀਜ਼ਾਂ ਨੂੰ ਸਮਝ ਕੇ ਅੱਗੇ ਚੀਜ਼ਾਂ ਨੂੰ ਸੇਲ ਕਰਨ ਦੀ ਕਿ ਅਸੀਂ ਚੰਦ ਪੈਸਿਆਂ ਦੀ ਖਾਤਰ ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੀਏ। ਜੇਕਰ ਕਿਸੇ ਦੇ ਘਰ ਦੇ ਜੀਅ ਨੂੰ ਕੁਝ ਹੋ ਜਾਵੇਗਾ ਤਾਂ ਉਸਦਾ ਜ਼ਿੰਮੇਵਾਰ ਤਾਂ ਦੁਕਾਨਦਾਰ ਹੀ ਹੋਵੇਗਾ ਜਿਸ ਨੇ ਪ੍ਰੋਡਕਟ ਸੇਲ ਕੀਤਾ ਆ।
ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਮਾਮਲੇ ਨੇ ਉਹਨਾਂ ਨੂੰ ਦੇਖ ਕੇ ਹੀ ਲੋਕ ਸਮਝਦਾਰ ਹੋ ਸਕਦੇ ਨੇ, ਜਾਂ ਫਿਰ ਅਸੀਂ ਇਹ ਕਹਿ ਦਈਏ ਕਿ ਉਹਨਾਂ ਨੂੰ ਦੇਖ ਕੇ ਲੋਕ ਸਮਝਦਾਰ ਹੋ ਸਕਦੇ ਨੇ। ਇੱਥੇ ਇਹਨਾਂ ਮਾਮਲਿਆਂ ਨੇ ਹੈਰਾਨ ਕਰ ਦੇਣ ਵਾਲੇ ਜਿਹੜੇ ਖੁਲਾਸੇ ਹੁੰਦੇ ਨੇ ਕਿ ਸੋਨ ਪਾਪੜੀ ਦੇ ਵਿੱਚ ਮਿਲਾਵਟ ਹੋਈ ਆ। ਲੋਕ ਇਹਨਾਂ ਚੀਜ਼ਾਂ ਨੂੰ ਖਾਣਾ ਪਸੰਦ ਕਰਦੇ ਨੇ। ਇੱਕ ਪ੍ਰੋਡਕਟ ਹੁੰਦਾ, ਜਦੋਂ ਉਸ ਨੂੰ ਬਣਾਇਆ ਜਾਂਦਾ ਤਾਂ ਉਸ ਦੇ ਵਿੱਚ ਬਹੁਤ ਅਸੀਂ ਇਹ ਨਹੀਂ ਕਹਾਂਗੇ ਕਿ ਸਾਰੇ ਲੋਕ ਹੀ ਮਿਲਾਵਟ ਵਾਲੀਆਂ ਚੀਜ਼ਾਂ ਬਣਾਉਂਦੇ ਨੇ। ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਜੇਕਰ ਕਿਸੇ ਦੇ ਬੱਚੇ ਚੀਜ਼ ਖਾਣਗੇ ਤਾਂ ਇੱਕ ਦਿਨ ਸਾਡੇ ਬੱਚੇ ਵੀ ਇਸ ਚੀਜ਼ ਦੀ ਡਿਮਾਂਡ ਕਰਨਗੇ ਕਿ ਅਸੀਂ ਵੀ ਖਾਣਾ ਆ। ਫਿਰ ਮਿਲਾਵਟ ਕਰਨ ਵਾਲਾ ਕੀ ਸੋਚੂਗਾ ਬੈਠ ਕੇ ਕਿ ਅਸੀਂ ਜਿਹੜਾ ਆ ਕਿਸੇ ਦੇ ਬੱਚਿਆਂ ਲਈ ਮਿਲਾਵਟ ਕੀਤੀ ਜਾਂ ਕਿਸੇ ਦੇ ਪਰਿਵਾਰ ਲਈ ਮਿਲਾਵਟ ਕੀਤੀ, ਜਾਂ ਅਸੀਂ ਸੋਚਦੇ ਸੀ ਲੋਕ ਖਾਣਗੇ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੇ ਬੱਚੇ ਵੀ ਇੱਕ ਦਿਨ ਇਹ ਡਿਮਾਂਡ ਕਰ ਸਕਦੇ ਨੇ। ਸੋ ਇਸੇ ਤਰ੍ਹਾਂ ਹੀ ਹੁਣ Baba Ramdev ਜਿਹੜੇ ਨੇ ਮੁਸੀਬਤਾਂ ਦੇ ਵਿੱਚ ਘਿਰਦੇ ਜਾ ਰਹੇ ਨੇ। ਹੁਣ ਉਹਨਾਂ ਦੀਆਂ ਮੁਸੀਬਤਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ ਨੇ, ਜਿਸ ਦੇ ਚੱਲਦਿਆਂ ਤਿੰਨ ਲੋਕਾਂ ਨੂੰ ਜਿਹੜਾ ਆ ਗ੍ਰਿਫਤਾਰ ਕੀਤਾ ਗਿਆ, 6 ਮਹੀਨੇ ਦੀ ਸਜ਼ਾ ਸੁਣਾ ਦਿੱਤੀ ਗਈ ਤੇ ਉਹਨਾਂ ਦੇ ਕੋਲ ਜੁਰਮਾਨੇ ਦੀ ਗੱਲ ਕਰੀਏ 5, 10 ਤੇ 25,000 ਰੁਪਏ ਦਾ ਜੁਰਮਾਨਾ ਜਿਹੜਾ ਉਹਨਾਂ ਨੂੰ ਲਗਾ ਦਿੱਤਾ ਗਿਆ।